ਹਾਂਜੀ ਪਿਆਰਿਓ, ਰਾਤੀ ਆਪਾਂ ਆ ਗਏ ਸੀ ਕਾਰਗਿਲ। ਕਾਰਗਿਲ ਆਉਂਦੇ ਥੋੜਾ ਹਨੇਰਾ ਹੋ ਗਿਆ ਤੇ ਮੈਂ ਸ਼ਾਮ ਦੀ ਰਾਤ ਦੀ ਵੀਡੀਓ ਨਹੀਂ ਬਣਾਈ। ਤਾਂ ਹੁਣ ਜਿਹੜਾ ਕਿ ਆਪਾਂ ਇੱਥੋਂ ਬਸ ਚਾਲੇ ਮਾਰ ਦੇਣੇ, ਤਿਆਰੀਆਂ ਹੋ ਗਈਆਂ ਨੇ। ਤੇ ਆ ਇਹਨਾਂ ਦਾ ਹੋਟਲ ਹੈ। ਤਾਂ ਜਦੋਂ ਵੀ ਤੁਸੀਂ ਕਾਰਗਿਲ ਆਉਣਾ ਤਾਂ ਇਹਨਾਂ ਕੋਲ ਆ ਕੇ ਤੁਸੀਂ ਸਟੇ ਕਰ ਸਕਦੇ ਹੋ। ਬੜਾ ਸੋਹਣਾ ਪ੍ਰਬੰਧ ਇਹਨਾਂ ਦਾ, ਬੜੇ ਸੋਹਣੇ ਕਮਰੇ ਬਣੇ ਆ। ਆਪਣਾ ਬਾਈ ਸੀਗਾ ਚੰਗੀਲਾ ਗੈਸਟ ਹਾਊਸ ਵਾਲਾ, ਇਹਨੂੰ ਆ ਕੇ ਮਿਲੋ। ਸਾਹਮਣੇ ਦਾ ਗੈਸਟ ਹਾਊਸ ਹੈ ਉਧਰਲੇ ਪਾਸੇ। ਤਾਂ ਜਦੋਂ ਤੁਸੀਂ ਆਪਣੇ ਕਾਰਗਿਲ ਆਉਣਾ ਤਾਂ ਇੱਥੇ ਆ ਕੇ ਇਹਨਾਂ ਕੋਲ ਸਟੇ ਕਰੋ। ਬਹੁਤ ਵਧੀਆ ਇਹਨਾਂ ਦਾ ਰਿਵਿਊ ਹੈ, ਹਾਂ, ਜਿਹੜਾ ਇਹਨਾਂ ਦਾ ਸੁਭਾਅ ਹੈ ਬਹੁਤ ਵਧੀਆ। ਤਾਂ ਸਾਨੂੰ ਰਾਤੀ ਆਏ ਰਾਤੀ ਆਏ ਤੇ ਕੋਈ ਫਿਕਰ ਨਹੀਂ ਸੀ। ਬਹੁਤ ਵਧੀਆ ਇਹਨਾਂ ਨੇ ਜਿਹੜਾ ਸਾਨੂੰ ਟਰੀਟ ਕੀਤਾ। ਧੰਨਵਾਦ ਤੁਹਾਡਾ ਬਹੁਤ ਬਹੁਤ।
ਕੋਈ ਮਸਲਾ
ਜ਼ੀਰੋ ਪੁਆਇੰਟ ਪੰਜ ਤੇ ਕਰਨਾ ਮੈਂ ਲੱਗਦਾ ਰਾਹ ਬਣ ਹੈ।
ਹੱਥ ਮੰਗਣਾ ਬਸ। ਬਾਬਾ ਜੀ, ਰਾਹ ਬੰਦ ਆ ਅੱਗੇ ਜੀ।
ਲਓ ਜੀ, ਹੁਣ ਆਪਾਂ ਆ ਗਏ ਹਾਂ ਐਲ ਓ ਸੀ ਵਿਊ ਪੁਆਇੰਟ। ਇਹ ਹੈ ਐਲ ਓ ਸੀ ਕਾਰਗਿਲ ਦੀ, ਇਹ ਵਿਊ ਪੁਆਇੰਟ ਹੈ। ਤੁਹਾਨੂੰ ਉੱਤੇ ਚੱਲ ਕੇ ਵਿਖਾਉਣੇ ਆ। ਓ ਹੋ ਹੋ ਹੋ, ਬੜਾ ਉੱਚਾ ਭਰਾਵੋ ਐਲ ਓ ਸੀ ਪੁਆਇੰਟ। ਸਾਹਮਣੇ ਬਰਫੀਲੇ ਪਹਾੜ ਤੇ ਇਹ ਆ ਪੂਰਾ ਪੁਆਇੰਟ। ਲਓ ਵੀ, ਆ ਆਪਣਾ ਕਾਰਗਿਲ ਵਾਲਾ ਇੱਥੋਂ ਦਿਖਦਾ। ਆ ਗਈਆਂ ਦੂਰਬੀਨਾਂ, ਇੱਥੋਂ ਸਾਰੇ ਜਿਹੜੇ ਪੁਆਇੰਟ ਆ ਉਹ ਦਿਖਦੇ ਆ ਵੀ ਜਿੱਥੇ ਆਪਣੀ ਫੌਜ ਬੈਠੀ ਹੈ, ਉਧਰ ਉਹਨਾਂ ਦੀ ਬੈਠੀ ਹੈ। ਇੱਕ ਗੱਲ ਅਸੀਂ ਵੇਖੀ ਦੂਰਬੀਨ ਰਾਹੀਂ, ਜਿਹੜੀ ਆਪਣੀ ਫੌਜ ਬੈਠੀ ਹੈ ਉਹਦੇ ਵਿੱਚ ਕੇਸਰੀ ਨਿਸ਼ਾਨ ਜਿਹੜਾ ਉੱਥੇ ਝੂਲਦਾ ਹੈ। ਤੇ ਆਹ ਜਿਹੜਾ ਰੋਡ ਤੁਸੀਂ ਸੱਪ ਬਲੇਵੇਂ ਵਾਂਗੂ ਦੇਖਦੇ ਹੋ, ਇਹ ਰੋਡ ਜਿਹੜਾ ਉਹ ਉੱਪਰ ਤੱਕ ਜਾਂਦਾ ਆਪਣੀ ਪੋਸਟ ਤੱਕ। ਆ ਆ ਜਿਹੜਾ ਇਲਾਕਾ ਹੈ, ਆਹ ਪੱਥਰੀਲਾ ਪਿਆ ਤੇ ਹਰਿਆਵਲ ਤੋਂ ਪਏ, ਇਹ ਸਾਰਾ ਪਾਕਿਸਤਾਨ ਏਰੀਆ ਪਰਲਾ ਪਾਸਾ, ਤਾਂ ਉਰਲਾ ਪਾਸਾ ਆਪਣਾ। ਇੱਥੇ ਕਾਰਗਿਲ, ਇੱਥੇ ਜਿਹੜੀ ਉਹ ਜੰਗ ਹੋਈ ਸੀ ਨਾ। ਤੇ ਪਿਆਰਿਓ, ਅੱਗੇ ਆ ਆਹ ਜਿਹੜਾ ਹੈ ਕਾਰਗਿਲ ਦਾ ਪੁਆਇੰਟ ਹੈ ਵਿਊ। ਤਾਂ ਇਦੋਂ ਅੱਗੇ ਇੱਕ ਪਿੰਡ ਰਹਿ ਜਾਂਦਾ, ਉੱਥੇ ਜਾਣ ਨਹੀਂ ਦਿੰਦੇ, ਪਰ ਇਧਰਲੇ ਪਾਸੇ ਜਿਹੜਾ ਉਹ ਚੈੱਕ ਪੋਸਟ ਰਹਿ ਜਾਂਦੀ ਉਹਨਾਂ ਦੀ। ਤਾਂ ਇੱਥੋਂ ਤੱਕ ਬਸ ਇੱਥੋਂ ਹੀ ਵਾਪਸ ਜਿਹੜਾ ਉਹ ਜਾਣਾ ਹੈ।
ਆਪਾਂ ਨੂੰ ਲੱਗਿਆ ਆਪਾਂ ਜਲਦੀ ਤੁਰੇ ਆ, ਜਿੰਨੇ ਸੀਗੇ ਸਾਰੇ ਆਪਾਂ ਨੂੰ ਪਹਿਲਾਂ ਵਾਲੇ।
ਨਾ ਜੀ, ਸੁਨੇਹਾ ਤੁਰਦੇ ਆ ਜੀ, ਅਗਲਾ ਟਾਈਮ ਨਾਲ ਪਹੁੰਚਦਾ ਹੈਂ। ਰਾਹ 'ਚ ਰੁਕਦੇ ਜਾਂਦੇ ਆ ਨਾ, ਫਿਰ ਅਗਲਾ ਖਾਣ ਪੀਣ ਦਾ ਵੀ ਕਰਦਾ ਹੈ, ਹੋਰ ਸਿਸਟਮ ਵੀ ਕਰਦਾ ਹੈ। ਅਸੀਂ ਜੀ ਹੁਣ ਐਲ ਓ ਸੀ ਜਾ ਕੇ ਆਏ ਆ, ਉੱਥੇ ਅਸੀਂ ਦਰਸ਼ਨ ਦੀਦਾਰੇ ਪਾਕਿਸਤਾਨ ਦੇ ਵੀ ਕਰੇ ਆ। ਸਾਨੂੰ ਪਾਕਿਸਤਾਨ ਵੀ ਦਿਸਿਆ, ਉੱਧਰ ਨਜ਼ਰ ਆਇਆ। ਉੱਧਰਲੇ ਫੌਜੀ ਵੀ ਬੰਦੂਕਾਂ ਤਾਣੀ ਖੜੇ ਆ, ਉਹ ਵੀ ਆਪਣੇ ਵਾਲੇ ਵੀ। ਇੱਧਰ ਸਿੱਖ ਰੈਜੀਮੈਂਟ ਆ ਜੀ, ਵੇਖੋ ਸਿੱਖਾਂ ਦੀ ਕਿੰਨੀ ਚੜ੍ਹਤ ਹੈ ਗੁਰਮੁਖੋ,
ਨਿਸ਼ਾਨ ਲੱਗਿਆ।
ਦੇਖ ਲਾ ਨਾ, ਮੇਨ ਆ ਜਿੱਥੇ ਮੈਂ ਉੱਥੇ ਪੰਜਾਬ ਰੈਜੀਮੈਂਟ।
ਉਹ ਗੁਰਮੁਖੋ, ਸਿੱਖਾਂ ਦੀ ਦੇਖੋ ਕਿੰਨੀ ਚੜ੍ਹਤ ਹੈ ਇੱਥੇ।
ਕੇਸਰੀ ਨਿਸ਼ਾਨ।
ਇੱਥੇ ਸਿੱਖ ਰੈਜੀਮੈਂਟ ਹੈ, ਪਾਕਿਸਤਾਨ ਦਾ ਨਾਲ ਬਾਰਡਰ ਹੈ, ਸਿੱਖ ਰੈਜੀਮੈਂਟ ਹੈ। ਕੋਈ ਰਸਤਾ ਨਹੀਂ ਜਾਣ ਦਾ, ਕੱਚਾ ਰਾਹ ਬਿਲਕੁਲ। ਆਹ ਤਾਂ ਸੜਕ ਬਹੁਤ ਸੋਹਣੀ ਹੈ, ਪਰ ਜਿਹੜੇ ਫੌਜੀ ਵੀਰ ਜਾਂਦੇ ਆ, ਬਹੁਤ ਕੱਚਾ ਰਸਤਾ ਹੈ। ਤੇ ਆਪਣੇ ਸਿੱਖ ਵੀਰ ਨੇ ਇੱਥੇ ਦੇਖ ਲਓ, ਤੇ ਆਪਾਂ ਨੂੰ ਸਿੱਖਾਂ ਨੂੰ ਇਹ ਕਿੰਨਾ ਮਾੜਾ ਗਿਣਦੇ ਆ, ਕਦੇ ਅੱਤਵਾਦੀ ਦੱਸਦੇ ਆ, ਕਦੇ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਆ। ਆਹ ਵੇਖ ਲਓ ਤੁਸੀਂ, ਆਪਣੇ ਸਿੱਖ ਭਾਈ ਕੱਢਦੇ ਆ ਕੰਮ ਇੱਥੇ ਔਖੇ ਮੋਰਚਿਆਂ 'ਚ। ਵਾਹਿਗੁਰੂ ਖਾਲਸਾ ਜੀ ਫਤਿਹ।
ਦੁਬਾਰੇ ਬਣਾਉਣਾ ਹੋਵੇ। ਕੋਈ ਨਾ ਕੋਈ ਨਾ, ਮੈਂ ਮੈਂ ਸਾਹਿਬ ਜਿਹੜੇ ਆ ਆ ਬਹੁਤ ਚੰਗੇ ਰੋਡ ਜਿਹੜੇ ਬਣੇ ਆ, ਨੈਸ਼ਨਲ ਹਾਈਵੇ ਜਾਂਦਾ ਸਿੱਧਾ ਲਦਾਖ ਨੂੰ। ਬਹੁਤ ਸੋਹਣਾ ਕੁਦਰਤ ਦਾ ਇੱਕ ਨਜ਼ਾਰਾ, ਇੱਧਰ ਦਰਖਤਾਂ ਨਾਲ ਘਿਰੀ ਹੋਈ ਸੜਕ ਹੈ। ਤਾਂ ਬਾਬਾ ਜੀ, ਰੋਡ ਕਿਵੇਂ ਹੈ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਅੱਛਾ।
ਘੈਂਟ ਆ ਚੀਜ਼। ਹੂੰ
ਨਹੀਂ ਹੈ।
ਲਓ ਜੀ,
ਅਸਲ ਇਸ ਪੱਕੂ ਵੀ।
ਫਿਲਹਾਲ ਡੇਰੇ ਆਪਾਂ। ਅੱਜ ਬਾਬਾ ਜੀ ਕਿਹੜੇ ਪਰੌਂਠੇ ਤਿਆਰ ਹੋਣਗੇ?
ਇਹਨਾਂ ਸੁੱਕਾ ਦੁੱਧ ਦਾਲ ਵਾਲੇ,
ਦਾਲ ਵਾਲੇ।
ਮੈਂ ਉਹ ਨਾ ਬਣਾਉਣਾ ਸੁੱਕੇ ਦੁੱਧ।
ਹਾਂਜੀ, ਅਸੀਂ ਲੇਹ ਪਹੁੰਚਣ ਵਾਲੇ ਹਾਂ, ਸੌ ਕੁ ਕਿਲੋਮੀਟਰ ਰਹਿ ਗਿਆ। ਉਸ ਤੋਂ ਪਹਿਲਾਂ ਇਹ ਜਿਹੜੇ ਰੇਤਲੇ ਪਹਾੜ ਤੁਸੀਂ ਦੇਖੋ ਵੀ ਇਹਦੇ ਬੈਕ ਸਾਈਡ ਤੇ ਜਾ ਕੇ ਬਰਫ਼ ਆਉਣੀ ਹੈ ਪੂਰੀ। ਇੱਕ ਬਰਫ਼ ਚੋਂ ਲੰਘ ਕੇ ਆਇਆ ਜਿਹੜੀ ਤੁਸੀਂ ਪਹਿਲਾਂ ਦੇਖੀ ਹੈ, ਹੁਣ ਇਸ ਤੋਂ ਅੱਗੇ ਫੇਰ ਬਰਫ਼ ਆਊਗੀ। ਅਜੇ ਆਹ ਰੇਤਲੇ ਪਹਾੜ ਚੱਲਦੇ ਆ। ਇੱਥੇ ਵੀ ਹੁਣ ਅਸੀਂ ਕੋਟ ਪਾ ਕੇ ਬੈਠੇ ਹਾਂ, ਠੰਡ ਤਾਂ ਬਹੁਤ ਹੋ ਰਹੀ। ਤੇ ਪਹਾੜ ਦੇ ਉੱਤੇ ਪਹਾੜ, ਫਿਰ ਉਹਦੇ ਉੱਤੇ ਪਹਾੜ, ਘੁੰਮਣ ਘੇਰੀਆਂ ਵਾਲੀਆਂ ਸੜਕਾਂ, ਕਿਆ ਬਾਤ ਹੈ। ਬਹੁਤ ਆਵਾਜਾਈ ਬਹੁਤ ਹੈ, ਇੰਜੋਏ ਵੀ ਬਹੁਤ ਹੋ ਰਿਹਾ ਹੈ।
ਬਹੁਤ ਆਨੰਦ ਆ ਰਿਹਾ, ਬਹੁਤ ਆਨੰਦ ਸਾਰੇ ਜਣੇ। ਬਾਬਾ ਕੁਲਦੀਪ ਸਿੰਘ ਮਹਾਰਾਜ ਜੀ ਸਾਡੇ, ਬਾਬਾ ਜੀਤ ਸਿੰਘ ਤੇ ਗਿਆਨੀ ਜੀ ਅੰਮ੍ਰਿਤਪਾਲ ਸਿੰਘ ਜੀ ਔਢਾਂ, ਕਿਆ ਬਾਤਾਂ ਨੇ। ਲੇਹ ਛਿਆਨਵੇਂ ਕਿਲੋਮੀਟਰ ਰਹਿ ਗਿਆ, ਬਸ ਆ ਗਏ ਅਸੀਂ, ਪਹੁੰਚ ਚੱਲੇ ਹਾਂ। ਬਹੁਤ ਨਜ਼ਾਰੇਦਾਰ ਚੀਜ਼ਾਂ ਤੁਸੀਂ ਦੇਖੋ, ਦ੍ਰਿਸ਼ ਵੇਖੋ, ਬਰਫ਼ ਵਾਲੇ ਪਹਾੜ ਜਿਹੜੇ ਪਿੱਛੇ ਛੱਡ ਕੇ ਆਏ ਆ ਤੁਸੀਂ, ਉਹ ਵੇਖੋ ਦੂਰ। ਇਦੋਂ ਅਗਲੇ ਵੀ ਤੁਹਾਨੂੰ ਦਿਖਾਵਾਂਗੇ ਲਿਜਾ ਕੇ ਅੱਜ। ਕਿਆ ਬਾਤਾਂ ਨੇ, ਨਜ਼ਾਰੇ ਨਜ਼ਾਰੇ, ਮਸਤੀ ਮਸਤੀ, ਕਿਆ ਬਾਤਾਂ, ਕਿਆ ਬਾਤਾਂ।
ਸਾਡੇ ਬਾਬਾ ਜੀਆਂ ਨੇ ਲੇਹ ਦਾ ਅਰਥ ਕੱਢਿਆ। ਬਾਬਾ ਜੀ, ਲੇਹ ਲਦਾਖ ਦਾ ਅਰਥ ਕੀ ਹੈ?
ਲੇਹ ਦਾ ਮਤਲਬ ਹੈ ਵੀ ਇੱਥੇ ਤੁਸੀਂ ਪਹੁੰਚ ਗਏ ਲੇਹ 'ਚ, ਤੇ ਲਦਾਖ ਦਾ ਮਤਲਬ ਹੈ ਵੀ ਇੱਥੇ ਦਾਖਾ ਲੈਣ ਆਏ ਹੋ।
ਵੀ ਲੈ ਦਾਖਾਂ, ਲੈ ਦਾਖਾਂ।
ਲੇਹ ਦਾਖ, ਹਾਂ, ਵੀ ਇੱਥੇ ਦਾਖਾ ਲੈਣ ਆਏ ਹੋ।
ਲੈ ਦਾਖ ਵੀ
ਹੂੰ
ਆ ਪਹਾੜ ਹੈ ਬਸ। ਲੇਹ ਦਾ ਮਤਲਬ ਹੈ ਜੀ ਚੜ੍ਹ ਜਾਓ ਉਤਰ ਜਾਓ, ਪਹਾੜ ਤੇ ਚੜ੍ਹ ਜਾਓ ਉਤਰ ਜਾਓ, ਬਸ ਇਹ ਲੇਹ ਹੈ।
ਹੈਂ? ਤੇ ਦਾਖ ਦਾ
ਹੈਂ
ਲੈ ਦਾਖ, ਹਾਂ ਵੀ ਲੈ ਲਿਆ ਦਾਖਾਂ।
ਦਾਖ।
ਆਹ ਦੇਖਿਓ ਘਰ, ਕੱਚੇ ਮਕਾਨ ਕਿਵੇਂ ਦੇ ਵਿੱਚ ਬਣੇ ਹੋਏ ਆ, ਤੇ ਵਿੱਚ ਪੱਕੇ ਵੀ ਆ, ਤੇ ਆ ਬਹੁਤ ਜ਼ਿਆਦਾ ਕੱਚੇ ਮਕਾਨ ਇੱਥੇ ਬਣੇ ਹੋਏ ਆ।
ਪਿੰਡ ਚਿੱਟੇ ਪਹਾੜਾਂ ਦੇ ਰੰਗ ਜਿਹੜੇ ਉਹ ਬਦਲ ਜਾਂਦੇ। ਦੇਖੋ, ਇੱਕ ਪਾਸੇ ਕਾਲੇ ਪਹਾੜ ਹੈ, ਇੱਕ ਪਾਸੇ ਕਰੀਮੀ ਆਹ ਮਿੱਟੀ ਰੰਗੇ ਜਾਂ ਰੇਤੇ ਰੰਗੇ ਦਾ ਰੰਗ ਜੇ, ਜਿਵੇਂ ਆਪਣੇ ਹੁੰਦੇ ਆ ਰਾਜਸਥਾਨ ਵਾਲੇ ਹਨਾ, ਉਵੇਂ ਜਿਹੇ ਆ ਗਏ ਆ।
ਇਹ ਦੇਖੋ ਤੁਸੀਂ ਜਾਮਨੀ ਰੰਗ ਦਾ ਪਹਾੜ, ਥੱਲੋਂ ਇੱਥੋਂ ਲੈ ਕੇ ਕੈਮਰਾ ਵੀਰੇ ਦੇਖੀ ਉੱਤੇ ਤੱਕ ਜਾਈ, ਉਹ ਸਿਖਰ ਤੱਕ, ਜਿੱਥੇ ਤੱਕ ਐ ਗਰਦਨ ਤਾਂ ਨੂੰ ਸਿੱਧੀ ਹੁੰਦੀ ਹੈ ਨਾ, ਉੱਥੇ ਤੱਕ ਜਾਂਦਾ। ਇਹ ਜਾਮਨੀ ਆ ਤੇ ਇੱਧਰ ਸਾਹਮਣੇ ਇੱਧਰ ਬਲੈਕ ਆ ਤੇ ਇੱਧਰ ਚਿੱਟਾ ਆ ਗਿਆ ਮਿੱਟੀ ਰੰਗਾ। ਤੇ ਕੁਦਰਤ ਦੇ ਆਨੰਦ ਵੇਖੋ ਵੀ ਉੱਥੇ ਜਿਹੜਾ ਪਹਾੜ ਹੈ ਉਹ ਹੋਰ ਕਰ, ਉਹ ਬਰਾਊਨ ਤੇ ਚਲਿਆ ਗਿਆ। ਹਰੇਕ ਪਹਾੜ ਦਾ ਅਲੱਗ-ਅਲੱਗ ਕਲਰ ਹੈ ਤੇ ਸ਼ਾਂਤੀ ਟਿਕਾ ਆਨੰਦ, ਦੂਰ ਦੂਰ ਤੱਕ ਪਹਾੜ, ਬੱਦਲ, ਠੰਡੀ ਠੰਡੀ ਹਵਾ, ਇਹਦਾ ਨਜ਼ਾਰਾ ਹੀ ਵੱਖਰਾ। ਕਿਆ ਬਾਤਾਂ ਨੇ, ਬਹੁਤ ਬਹੁਤ ਕਮਾਲ ਦੀ ਥਾਂ ਹੈ, ਬਹੁਤ ਨਜ਼ਾਰੇ ਵਧੇ ਪਏ ਸਾਡੇ ਬੰਦੇ, ਮਤਲਬ ਤਾਂ ਵਾਲੇ ਲੈਵਲ ਦੇ ਵਿੱਚ ਆ, ਸਕੂਨ ਦੇ ਤਾਂ ਵਾਲੇ ਲੈਵਲ ਤੇ ਆਨੰਦ ਖੇੜੇ 'ਚ ਚੱਲਦੇ ਆ ਬੰਦੇ। ਓਕੇ,
ਹਾਂ, ਇਹ ਰਸਤਾ ਆਪਣੇ ਆਪ ਦੇ ਵਿੱਚ ਇੱਕ ਐਡਵੈਂਚਰ ਹੈ।
ਵੀ ਹਵਾ ਬਾਬਾ ਜੀ ਖਰਾਬ ਨਹੀਂ ਕਰ।
ਰਸਤਾ ਨਾ ਇੱਕ ਆਪਣੇ ਆਪ ਦੇ ਵਿੱਚ ਹੀ ਐਡਵੈਂਚਰ ਹੈ।
ਅਸੀਂ ਮੈਂ ਪੰਜਾਹ ਮੁੰਡੇ ਜੋੜੇ ਪਿੰਡ ਦੇ ਮੁੰਡੇ ਜੁੜ ਗਏ, ਉਹ ਨਾਲ ਰਲ ਕੇ ਸਾਰੇ ਕੰਮ ਹੋਏ। ਜਦੋਂ ਮੁੰਡੇ ਜੁੜ ਗਏ ਤਾਂ ਅਸੀਂ ਉਹਨਾਂ ਨੂੰ ਆਖਿਆ ਵੀ ਐਂ ਕਰ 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 ਕਰਨਾ ਵੀ ਇਹ ਕੰਮ ਕਰਦੇ।
ਤੇ ਸਾਧਨਾ ਗੁਰਦੁਆਰਾ ਸਾਹਿਬ ਦੇ ਨੇਪਾਲ ਦੀ ਜਗ੍ਹਾ ਤੇ ਗੱਡੀ ਹੈ, ਸਮਾਨ ਲੈ ਕੇ ਜਾ ਰਿਹਾ ਗੁਰਦੁਆਰਾ ਸਾਹਿਬ। ਉਹ ਸਮਾਨ ਲੈ ਕੇ ਕਿੱਥੇ ਬਣਾਉਣਾ ਕੰਮ ਤੇ ਉਹ ਕਹਿੰਦੇ ਠੀਕ ਹੈ, ਆਈ ਕਬਜ਼ੇ ਕਰਿਆ ਕਰਕੇ।
ਆ ਸਥਾਨ ਬਣੇ ਹੋਏ ਨੇ ਇਹ, ਪਿੱਛੇ ਵੀ ਇਹਦੇ ਨਾਲ ਦੇ ਉੱਥੇ ਵੀ ਸੀਗੇ ਇਹ। ਇਹਦੀ ਹਿਸਟਰੀ ਕੀ ਹੈ, ਇਹ ਅਸੀਂ ਪਤਾ ਕਰਨੀ ਹੈ। ਇੱਦਾਂ ਇਹ ਜਿੱਦਾਂ ਸਮਾਰਕ ਬਣਿਆ ਹੁੰਦਾ ਕੋਈ ਯਾਦਗਾਰੀ ਨਾ, ਇਹ ਬਣੇ ਹੋਏ ਆ। ਇੱਥੇ ਆਹ ਭਾਸ਼ਾ ਲਿਖੀ ਹੋਈ ਹੈ, ਆਹ ਚੀਜ਼ਾਂ ਇੱਥੇ ਬਣੀਆਂ ਹੋਈਆਂ ਦੇਖ ਰਹੇ ਹਾਂ। ਉਹ ਅੱਗੇ ਹੈ ਜੀ, ਉਹ ਸਿੱਧੇ ਜਿਹੇ ਰਸਤੇ ਦੇ ਉੱਤੇ ਰਸਤਾ ਉਹ ਜਾਣਾ ਹੈ। ਇੱਧਰ ਇਹ ਪਹਾੜ ਨੇ, ਇੱਧਰ ਇੱਧਰੋਂ ਆਏ ਆ।
ਮੇਰੀ ਕੱਟ ਕੇ ਪਾਉਂਗਾ।
ਬਾਬਾ ਸਫਰ ਕਰਨ ਤੋਂ ਬਾਅਦ ਥੋੜ੍ਹੀਆਂ ਲੱਤਾਂ ਸਿੱਧੀਆਂ ਕਰਦੇ ਹੋਏ ਸਿੰਘ।
ਇਹ ਇਹ ਸਿੰਪੀ ਪੌਪ ਹੈ, ਸਿੰਪੀ ਪੌਪ ਤੇ ਅਸੀਂ ਪਹੁੰਚੇ।
ਇੱਥੇ ਸਮ-
ਲਓ ਜੀ, ਇਹ ਹੈਗੀ ਹੈ ਮੈਗਨੈਟਿਕ, ਇੱਥੇ ਚੁੰਬਕ ਹੈ ਵੀ ਇਹ ਹੈ ਤਾਂ ਇੱਧਰ ਨੂੰ ਚੜ੍ਹਾਈ ਤੇ ਪਰ ਜਦੋਂ ਤੇ ਬਹਿ ਕੇ ਵੇਖਦੇ ਆਪਾਂ ਉਦੋਂ ਉੱਧਰ ਨੂੰ ਢਲਾਣ ਨਜ਼ਰ ਆਉਂਦੀ ਹੈ ਆਪਣੀ।
ਹਾਲੇ ਕਿਆ
ਹਾਂ, ਇੱਥੋਂ ਨਹੀਂ ਆਉਂਦੀ ਹਜੇ, ਇੱਥੇ ਆਊ ਮੈਂ ਤਾਂ ਗਾਂਹ ਆਉਂਦੀ। ਸਾਡੀ ਗੱਡੀ ਇੱਧਰ ਚੁੰਬਕੀ ਖੇਤਰ ਚ ਲਾਉਣੇ ਆਪਾਂ। ਲਾਓ ਲਾਓ ਲਿਆਓ।
ਹੁਣ ਤੇ ਲਿਆ ਬੈਕ।
ਲਓ ਜੀ ਪਿਆਰਿਓ, ਗੁਰਦੁਆਰਾ ਪੱਥਰ ਸਾਹਿਬ ਪਹੁੰਚ ਗਏ ਆਪਾਂ ਲਦਾਖ ਲੇਹ। ਬਹੁਤ ਜ਼ਿਆਦਾ ਇੱਥੇ ਸੈਲਾਨੀ ਜਿਹੜੇ ਆਉਂਦੇ ਆ ਤੇ ਗੁਰੂ ਨਾਨਕ ਸਾਹਿਬ ਜੀ ਦਾ ਗੁਰਦੁਆਰਾ ਸਥਾਨ ਪਵਿੱਤਰ ਹੈ। ਤੇ ਉਹ ਉੱਪਰਲੇ ਪਾਸੇ ਜਿਹੜਾ ਤੁਸੀਂ ਵੇਖ ਰਹੇ ਹੋ, ਇੱਥੇ ਕਿਸੇ ਦੈਂਤ ਵੱਲੋਂ ਮਹਾਰਾਜ ਉੱਤੇ ਪੱਥਰ ਸਿੱਟਿਆ ਗਿਆ ਸੀ, ਜਿੱਥੋਂ ਇਹਦਾ ਨਾਮ ਪੱਥਰ ਸਾਹਿਬ ਟਿਕਿਆ, ਗੁਰਦੁਆਰਾ ਪੱਥਰ ਸਾਹਿਬ। ਵਾਹ ਜੀ, ਇਹ ਪੱਥਰ ਜੋ ਦੈਂਤ ਵੱਲੋਂ ਸਿੱਟਿਆ ਗਿਆ ਸੀ ਤੇ ਉਹ ਉੱਪਰਲੇ ਪਾਸੋਂ ਆਇਆ ਸੀ, ਉਹ ਉੱਪਰਲੇ ਪਾਸੇ।
ਸ਼ਾਂਤੀ ਆ ਗਈ ਯਾਰ, ਨਜ਼ਾਰੇ ਹੀ ਆ ਗਏ ਯਾਰ।
ਜਿੰਨਾ ਮਰਜ਼ੀ ਘੁੰਮ ਲਈਏ, ਜੋ ਮਰਜ਼ੀ ਵੇਖ ਲਈਏ, ਪਰ ਜਿਹੜਾ ਸਕੂਨ ਆਹ ਥਾਂ ਤੇ ਆਉਂਦਾ ਨਾ ਆਪਾਂ ਨੂੰ, ਉਹ ਦੁਨੀਆ ਦੀ ਕਿਸੇ ਜੰਨਤ ਤੇ ਨਹੀਂ ਆਉਂਦਾ।
ਰਮਣੀਕ ਥਾਂ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪਵਿੱਤਰ ਅਸਥਾਨ, ਚੜ੍ਹਦੀ ਕਲਾ ਲਿਖਿਆ ਦੇਖੋ, ਗੁਰਦੁਆਰਾ ਪੱਥਰ ਸਾਹਿਬ। ਇਹ ਆਓ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ ਲੱਗੀ ਹੋਈ, ਇੱਥੇ ਨਿਸ਼ਾਨ ਸਾਹਿਬ ਲੱਗਿਆ ਤੇ ਇੱਧਰਲੇ ਪਾਸੇ ਉਹ ਛਤਰੀ ਲੱਗੀ ਹੈ। ਤਾਂ ਉੱਥੋਂ ਇੱਕ ਦੈਂਤ ਨੇ ਗੁਰੂ ਨਾਨਕ ਸਾਹਿਬ ਦੇ ਉੱਪਰ ਪੱਥਰ ਰੋੜ ਦਿੱਤਾ ਸੀ ਤੇ ਉਹ ਪੱਥਰ ਦੀ ਸ਼ੇਪ ਵੀ ਜਿਹੜੀ ਬਣੀ ਹੋਈ ਜੋ ਅੰਦਰ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਉਹ ਪੱਥਰ ਵੀ ਪਿਆ ਮੌਜੂਦ ਹੈ।